ਪਹਿਲੀ ਗੱਲ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਸਰਕਾਰ ਨੇ ਘਿਨਾਉਣੀ ਹਰਕਤ ਕੀਤੀ ਹੈ ਵੀ ਅਸੀਂ ਇਹਦੀ ਖੂਬ ਨਿੰਦਿਆ ਕਰਦੇ ਹਾਂ। ਕਿਉਂ ਵੀ ਜਿਹੜਾ ਪਰਿਵਾਰ ਦੇ ਉੱਤੇ ਇਹਨਾਂ ਨੇ ਤਸ਼ੱਦਦ ਢਾਹਿਆ, ਪਹਿਲਾਂ ਤਾਂ ਉਹ ਮੁੰਡੇ ਦੇ ਉੱਤੇ ਇੰਨੇ ਪਰਚੇ ਪਏ ਹੋਏ ਨੇ ਤੇ ਲਗਾਤਾਰ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਤੇ ਪਰਿਵਾਰ ਤਾਂ ਸ਼ਾਮਲ ਹੀ ਹੈ ਨਹੀਂ ਸੀਗਾ ਧਰਨੇ ਦੇ ਵਿੱਚ ਤੇ ਉਹਦੇ ਉੱਤੇ ਚੱਕ ਕੇ ਪਰਿਵਾਰ ਦੇ ਉੱਤੇ ਪਰਚੇ ਪਾਉਣੇ ਜਾਂ ਭੈਣਾਂ ਦੇ ਉੱਤੇ ਪਰਚੇ ਪਾਉਣੇ, ਭੈਣਾਂ ਦਾ ਤਾਂ ਵਿੱਚ ਰੋਲ ਹੀ ਹੈ ਨਹੀਂਗਾ। ਭੈਣਾਂ ਤਾਂ ਅੱਡੋ ਅੱਡੀ ਆਪਦੇ ਵਿਆਹੀਆਂ ਹੋਈਆਂ ਨੇਗੀਆਂ ਜਗ੍ਹਾ ਤੇ, ਤੇ ਨਾ ਹੀ ਉਹ ਧਰਨੇ ਦੇ ਵਿੱਚ ਸੀਗੇ ਤੇ ਚੱਕ ਕੇ ਇਹਨਾਂ ਸਰਕਾਰਾਂ ਨੇ ਜਿਹੜੇ ਉਹਦੇ ਉੱਤੇ ਪਰਚੇ ਪਾਏ ਗਏ ਨੇਗੇ, ਪਰਿਵਾਰ ਦੇ ਉੱਤੇ ਪਰਚੇ ਪਾਏ ਗਏ ਨੇ। ਮੈਂ ਕਹਿੰਦੀ ਆ ਵੀ ਇਦੋਂ ਘਟੀਆ ਸਰਕਾਰ ਹੋਣੀ ਕਿੱਥੇ, ਜਿਹੜੀ ਇੰਨੀ ਵੀ ਹਰਕਤ ਇਹੀ ਜਿਹੀ ਵੀ ਕਰ ਸਕਦੀ ਹੈ। ਮੈਂ ਕਹਿੰਦੀ ਆ ਵੀ ਹੁਣ ਇੱਕ ਦਾਦੀ ਨੂੰ ਛੱਡ ਕੇ ਬਾਕੀ ਸਾਰੇ ਪਰਿਵਾਰ ਦੇ ਉੱਤੇ ਜਿਵੇਂ ਪਰਚੇ ਪਏ ਹੋਏ ਨੇ, ਵੀ ਮੈਂ ਕਹਿੰਦੀ ਆ ਵੀ ਫਿਰ ਰੋਜ਼ ਪਰਚੇ ਕਰਨ ਨਾਲੋਂ, ਰੋਜ਼-ਰੋਜ਼ ਪਰਚੇ ਕਰਨ ਨਾਲੋਂ ਇੱਕ ਦਿਨ ਪਰਿਵਾਰ ਨੂੰ ਖੜਾ ਕੇ ਗੋਲੀ ਮਾਰ ਦੇਣ, ਕੰਮ ਹੀ ਨਿਬੜ ਜੂਗਾ ਨਾ। ਜਦੋਂ ਇਹਨਾਂ ਨੂੰ ਇੰਨਾ ਹੀ ਇਹ ਜਿਹੜੀ ਸਰਕਾਰ ਨੂੰ ਇੰਨਾ ਹੀ ਰੜਕਣ ਲੱਗ ਗਿਆ ਇਹ ਭਾਨਾ ਜਾਂ ਇਹਨਾਂ ਦਾ ਪਰਿਵਾਰ ਰੜਕਣ ਲੱਗ ਗਿਆ, ਵੀ ਇਹ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਕੋਈ ਉਹ ਗੈਂਗਸਟਰ ਤਾਂ ਨਹੀਂ ਸੀਗਾ, ਕੋਈ ਉਹ ਚਿੱਟਾ ਨਹੀਂ ਸੀ ਵੇਚ ਰਿਹਾ ਜਾਂ ਉਹ ਕੋਈ ਗਲਤ ਕੰਮ ਨਹੀਂ ਸੀ ਕਰ ਰਿਹਾ, ਵੀ ਉਹ ਸਿਰਫ ਸਿਰਫ ਇਹੀ ਕੰਮ ਕਰਦਾ ਸੀ। ਵੀ ਇਹਨਾਂ ਸਰਕਾਰਾਂ ਨੂੰ ਇੰਨੀ ਦਿੱਕਤ ਹੋ ਗਈ ਉਸ ਭਾਨੇ ਤੋਂ ਵੀ ਇਹਨਾਂ ਨੂੰ ਇੰਨਾ ਡਰ ਲੱਗਣ ਲੱਗ ਗਿਆ ਵੀ ਉਹ ਨੌਜਵਾਨ ਕਿਤੇ ਉੱਠ ਖੜਿਆ, ਕਿਤੇ ਉਹ ਲੋਕਾਂ ਨੂੰ ਮਗਰ ਲਾ ਕੇ ਕਿਤੇ ਉਹ ਵੋਟਾਂ 'ਚ ਨਾ ਖੜਾ ਹੋ ਜੇ ਜਾਂ ਕੋਈ ਐਮਪੀ ਨਾ ਬਣ ਜੇ, ਜਾਂ ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਡਰ ਲੱਗਣ ਲੱਗ ਗਿਆ ਸਰਕਾਰ ਨੂੰ ਵੀ ਕਿਤੇ ਸਾਡੀ ਕੁਰਸੀ ਨਾ ਹਿੱਲ ਜੇ।
ਇੱਕ ਗੱਲ ਦੱਸੋ, ਸਾਰੇ ਪਿੰਡ ਵਾਲੇ ਵੀ ਤੁਸੀਂ ਬੈਠੇ ਹੋਏ ਹੋ, ਵੀ ਜਿੱਦਾਂ ਆਹ ਭਾਨਾ ਸਿੱਧੂ ਨਾਲ ਹੋਇਆ, ਉਹਦੇ ਪੂਰੇ ਪਰਿਵਾਰ ਨਾਲ ਹੋ ਰਿਹਾ, ਤੁਹਾਨੂੰ ਨਹੀਂ ਡਰ ਲੱਗਦਾ ਕਿ ਅਸੀਂ ਆਪਣੇ ਮੁੰਡਿਆਂ ਨੂੰ ਘਰਾਂ 'ਚ ਬਿਠਾ ਲਈਏ ਵੀ ਜੇ ਇਦਾਂ ਨਜਾਇਜ਼ ਹੋਣ ਲੱਗ ਗਈਆਂ?
ਨਹੀਂ ਜੀ, ਜਿਹੜਾ ਕੋਈ ਡਰ ਨਹੀਂ ਹੈਗਾ। ਜਿਹੜਾ ਸੱਚ ਦੀ ਆਵਾਜ਼ ਉਠਾਉਂਦਾ ਹੈ, ਉਹਨਾਂ ਦੇ ਉੱਤੇ ਤਾਂ ਪਰਚੇ ਹੁੰਦੇ ਹੀ ਹੁੰਦੇ ਨੇ। ਹੁਣ ਆਪਾਂ ਹਿਸਾਬ ਲਾ ਲਈਏ ਵੀ ਪਹਿਲਾਂ ਵੀ ਸਾਡੇ ਜਿਹੜੇ ਗੁਰੂ ਨੇਗੇ, ਉਹਨਾਂ ਦੇ ਉੱਤੇ ਕੀ ਕੀ ਕੁਝ ਨਹੀਂ ਹੋਇਆ ਹੈਗਾ। ਪਰ ਇਹ ਪੰਜਾਬ ਕਦੇ ਦਬਣ ਵਾਲਾ ਨਹੀਂ, ਨਾ ਤਾਂ ਇਹ ਪਰਚਿਆਂ ਤੋਂ ਡਰਦਾ ਹੈ ਤੇ ਨਾ ਹੀ ਇਹ ਕੋਈ ਜੇਲ੍ਹਾਂ ਤੋਂ ਡਰਦਾ ਹੈ। ਇਹ ਤਾਂ ਜੋ ਵੀ ਜਿਵੇਂ ਹੁਣ ਭਾਨਾ ਜੇਲ੍ਹ ਦੇ ਵਿੱਚ ਬੈਠਾ, ਜਦੋਂ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਊਗਾ ਜਿੱਦੇ, ਤੇ ਉਹਨੇ ਆ ਕੇ ਆਪਦੇ ਉਹੀ ਕੰਮ ਸ਼ੁਰੂ ਕਰਨੇ ਨੇ। ਉਹਨੇ ਇਹ ਨਹੀਂ ਹੈਗਾ ਵੀ ਉਹ ਡਰ ਜੂਗਾ ਜਾਂ ਉਹ ਅੰਦਰ ਬਹਿ ਜੂਗਾ ਵੀ ਜਾਂ ਹੁਣ ਉਹ ਜੇਲ੍ਹਾਂ ਨੇ ਜਾਂ ਪਰਚੇ ਨੇ। ਇਹ ਤਾਂ ਜਦੋਂ ਆਪਾਂ ਕੋਈ ਸਰਕਾਰਾਂ ਦੇ ਨਾਲ, ਸਰਕਾਰਾਂ ਨੂੰ ਵੀ ਪਤਾ ਹੈਗਾ ਵੀ ਜਦੋਂ ਇਹ ਕੋਈ ਵੀ ਨੌਜਵਾਨ ਚੰਗਾ ਕੰਮ ਕਰਦੇ ਨੇ, ਇਹਨਾਂ ਦੀਆਂ ਜ਼ਬਾਨਾਂ ਬੰਦ ਕਰਨ ਤੇ ਜਾਂ ਇਹਨਾਂ ਦੀਆਂ ਜ਼ਬਾਨਾਂ ਜਿਹੜੀਆਂ ਜ਼ਬਤ ਕਰਨੀਆਂ ਚਾਹੁੰਦੀਆਂ ਇਹ ਸਰਕਾਰ। ਕਿਉਂ ਇਹਨਾਂ ਨੂੰ ਇਹ ਹੁੰਦਾ ਵੀ ਜਿਹੜੇ ਸਾਡੇ ਮੁੱਦੇ ਨੇਗੇ ਤਾਂ ਅਸੀਂ ਘਪਲੇ ਕਰੀ ਜਾਂਦੇ ਹਾਂ, ਇਹਨਾਂ ਨੂੰ ਕੋਈ ਬਾਹਰ ਨਹੀਂ ਲਿਆ ਸਕਦਾ ਜਾਂ ਕੋਈ ਬੋਲਣ ਵਾਲਾ ਨਹੀਂ, ਕੋਈ ਬੋਲਦਾ ਨਹੀਂ। ਤੇ ਪਰ ਜਿਹੜੇ ਨੌਜਵਾਨ ਅੱਜ ਸਾਡੇ ਆਵਾਜ਼ ਉਠਾਉਂਦੇ ਨੇ ਜਾਂ ਬੋਲਦੇ ਨੇ ਜਾਂ ਇਹਨਾਂ ਦੇ ਮੁੱਦੇ ਨੇ ਜਿਹੜੇ ਇਹਨਾਂ ਦੇ ਦਿਖਾਉਂਦੇ ਨੇ ਵੀ ਜਾਂ ਇਹਨਾਂ ਨੇ ਇੱਥੇ ਸਰਕਾਰ ਨੇ ਘਪਲਾ ਕੀਤਾ ਜਾਂ ਆਹ ਕੀਤਾ, ਉਹ ਜਦੋਂ ਬਾਹਰ ਲੈ ਕੇ ਆਉਂਦੇ ਨੇ ਫਿਰ ਉਦੋਂ ਸਰਕਾਰ ਨੂੰ ਤਾਂ ਫਿਰ ਝਟਕਾ ਲੱਗੂਗਾ ਹੀ ਨਾ। ਕਿੱਥੇ ਹੁਣ ਜੇ ਕੋਈ ਆਵਾਜ਼ ਹੀ ਨਹੀਂ ਉਠਾਉਂਦਾ, ਕੋਈ ਬੋਲਦਾ ਹੀ ਨਹੀਂ, ਤੇ ਫਿਰ ਸਰਕਾਰ ਪਰਚਾ ਵੀ ਕਿਤੇ ਕਰੂਗੀ? ਜਿਹੜਾ ਹੁਣ ਬੋਲੂਗਾ ਤਾਂ ਪਰਚਾ ਤਾਂ ਉਸੇ ਤੇ ਹੀ ਹੋਊਗਾ ਨਾ। ਮੈਂ ਕਹਿੰਦੀ ਆ ਵੀ ਜਿੰਨਾ ਮਰਜ਼ੀ ਇਹ ਸਰਕਾਰਾਂ ਜ਼ੋਰ ਲਾ ਲੈਣ, ਜਿੰਨਾ ਮਰਜ਼ੀ ਇਹ, ਪਰ ਪੰਜਾਬ ਦੇ ਵਿੱਚੋਂ ਜਿਹੜੇ ਨੌਜਵਾਨ ਬੋਲਦੇ ਆ, ਉਹਨਾਂ ਦੀਆਂ ਜ਼ਬਾਨਾਂ ਕਦੇ ਵੀ ਬੰਦ ਨਹੀਂ ਕਰ ਸਕਦੀਆਂ। ਬਾਕੀ ਸਾਡਾ ਪਿੰਡ ਆ ਜਿਹੜਾ ਪੂਰਾ ਕੋਟ ਦੁੰਨਾ, ਅਸੀਂ ਇਹਦੇ ਨਾਲ ਖੜੇ ਆ, ਡਟ ਕੇ ਇਹਨਾਂ ਦੇ ਪਰਿਵਾਰ ਦੇ ਨਾਲ ਖੜੇ ਆ।
ਵੀ ਕੋਈ ਵੀ ਜਿੱਥੇ ਵੀ ਸਾਨੂੰ ਜਾਣਾ ਪਊਗਾ, ਅਸੀਂ ਉੱਥੇ ਜਾਵਾਂਗੇ। ਜਿਵੇਂ ਵੀ ਜਥੇਬੰਦੀਆਂ ਕਹਿੰਦੀਆਂ ਨੇਗੀਆਂ, ਜਿੱਥੇ ਵੀ ਧਰਨਾ ਲਾਉਣ ਨੂੰ ਕਹਿੰਦੀਆਂ ਨੇ, ਜਿੱਥੇ ਕੁਝ ਵੀ ਕਹਿੰਦੀਆਂ ਨੇ, ਅਸੀਂ ਉਹਨਾਂ ਦੇ ਨਾਲ ਆ ਤੇ ਸਾਰੇ ਪਰਿਵਾਰ ਦੇ ਨਾਲ ਆ। ਅਸੀਂ ਭਾਨੇ ਦੇ ਨਾਲ ਖੜੇ ਆ, ਡਟ ਕੇ ਖੜਾਂਗੇ, ਚਾਹੇ ਜਿੰਨੇ ਮਰਜ਼ੀ ਸਾਡੇ ਉੱਤੇ ਪਰਚੇ ਕਰਨ, ਜਿੰਨਾ ਮਰਜ਼ੀ ਸਾਨੂੰ ਜੇਲ੍ਹਾਂ ਦੇ ਵਿੱਚ ਸੱਟਣ, ਸਾਨੂੰ ਕੋਈ ਡਰ ਨਹੀਂ ਹੈਗਾ ਇਹਨਾਂ ਦੀਆਂ ਜੇਲ੍ਹਾਂ ਤੋਂ, ਨਾ ਇਹਨਾਂ ਦੇ ਪਰਚਿਆਂ ਤੋਂ ਡਰ ਹੈ। ਜੇ ਇਹਨਾਂ ਨੂੰ ਐਂ ਲੱਗਦਾ ਹੋ ਵੀ ਅਸੀਂ ਪਰਚੇ ਕਰ ਦਈਏ ਖਾਨੀ ਇਹ ਪਿੰਡ ਹੈ ਜਿਹੜਾ ਸਾਰਾ ਡਰ ਕੇ ਘਰਾਂ ਦੇ ਵਿੱਚ ਬਹਿ ਜਾਊਗਾ, ਨਹੀਂ ਬੈਠਣ ਵਾਲਾ। ਜਿੰਨੇ ਮਰਜ਼ੀ ਪਰਚੇ ਕਰਨ, ਅਸੀਂ ਲਲਕਾਰ ਕੇ ਕਹਿੰਦੇ ਆ ਸਰਕਾਰ ਨੂੰ ਵੀ ਜਿੰਨੇ ਮਰਜ਼ੀ ਪਰਚੇ ਕਰਨ ਲਾ, ਮੈਂ ਖੁਦ ਹੀ ਆ, ਮੈਨੂੰ ਭਾਵੇਂ ਜੇਲ੍ਹ ਦੇ ਵਿੱਚ ਬੰਦ ਕਰ ਦੇਣ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਪਰ ਜਿਹੜੇ ਇਹਨਾਂ ਦੇ ਸਰਕਾਰ ਦੇ ਮੁੱਦੇ ਨੇ ਜਾਂ ਜੋ ਵੀ ਇਹ ਘਪਲੇ ਕਰਦੀ ਹੈ ਜਾਂ ਇਹ ਸਰਕਾਰ ਜੋ ਵੀ ਕੰਮ ਕਰਦੀ ਹੈ, ਅਸੀਂ ਇਹਦੀ ਨਿੰਦਿਆ ਐਂ ਖੂਬ ਕਰਨੀ ਹੈ। ਜਿਹੜੇ ਇਹਨੇ ਕੰਮ ਕਰ ਰਹੀ ਹੈ, ਜੇ ਤਾਂ ਇਹ ਚੰਗੇ ਕਰਦੇ ਤਾਂ ਇਹਨਾਂ ਨੂੰ ਚੰਗੇ ਕਿਹਾ ਜਾਂਦਾ। ਜਦੋਂ ਹੁਣ ਇਹ ਪਹਿਲਾਂ ਅਕਾਲੀ ਕਾਂਗਰਸੀਆਂ ਨੂੰ ਇਹ ਖੁਦ ਹੀ ਕਹਿੰਦੇ ਹੁੰਦੇ ਸੀਗੇ ਵੀ ਇਹ ਉਹ ਐਂ ਕਰਦੇ ਨੇ, ਹੁਣ ਇਹ ਅਕਾਲੀ ਕਾਂਗਰਸੀਆਂ ਨਾਲੋਂ ਘੱਟ ਨੇ? ਅਸੀਂ ਇਹ ਨਹੀਂ ਕਹਿੰਦੇ ਵੀ ਅਕਾਲੀ ਕਾਂਗਰਸੀ ਚੰਗੇ ਸੀ ਜਾਂ ਇਹ ਨਹੀਂ, ਪਰ ਅਸੀਂ ਇਹ ਗੱਲ ਕਹਿੰਦੇ ਆ ਵੀ ਇਹ ਸਰਕਾਰ ਨੇ ਫਿਰ ਕੀ ਚੰਗਾ ਕਰਤਾ? ਬਦਲਾ ਲਿਆਂਦਾ, ਬਦਲਾਖੋਰੀ ਆ, ਤਾਂ ਬਦਲਾਖੋਰੀ ਕਰ ਰਹੇ ਨਾ ਪੰਜਾਬ
ਉਹ ਆਪਣਾ ਕੀ ਸਮਾਰੂ, ਜਦੋਂ ਆਪਦੇ ਜਵਾਕ ਤਾਂ ਸਾਹਮਣੇ ਨਹੀਂ ਗਏ, ਆਪਣਾ ਕੀ ਸਮਾਰ ਦੂ ਪੰਜਾਬ ਦਾ ਉਹ? ਆਪਾਂ ਕਮਲੇ ਸੀ ਜਿਹਨੇ ਵੋਟਾਂ ਪਾਈਆਂ।